ਹਿੰਦੂਆਂ ਨੂੰ ਤੇ ਮੁਸਲਮਾਨਾਂ ਨੂੰ ਆਜ਼ਾਦੀ ਦਵਾ ਸਕਦੇ ਹੈ, ਤੇ ਜਦੋਂ ਸਵਾਲ ਸਿੱਖਾਂ ਦੀ ਆਜ਼ਾਦੀ ਦਾ ਹੁੰਦਾ ਹੈ, ਉਦੋਂ ਫੇਰ ਵੋਟ ਹੀ ਨਹੀਂ ਪਾਉਂਦੇ। 6 ਜੂਨ ਨੂੰ ਘੱਲੂਘਾਰਾ ਦਿਵਸ ਅਸੀਂ ਮਨਾਉਂਦੇ ਹਾਂ, ਪਰ 4 ਜੂਨ ਨੂੰ ਜਿੱਦਣ ਵੋਟਾਂ ਪਈਆਂ, ਸਿੱਖਾਂ ਨੇ ਕਾਂਗਰਸ ਨੂੰ ਵੋਟਾਂ ਪਾਤੀਆਂ। ਸੋ ਮੈਨੂੰ ਅਜੇ ਤੱਕ ਸਮਝ ਨਹੀਂ ਆਈ ਕਿ ਸਿੱਖ ਕੌਮ ਦਾ ਕਿਹੜੇ ਵੇਲੇ ਰੌਂ ਆਪਣੀ ਆਜ਼ਾਦੀ ਵੱਲ ਆਊਗਾ। ਜਿਹੜੇ ਹਿੰਦੂਆਂ 'ਚ ਹੈ, ਇੰਡੀਆ 'ਚ ਹੈ, ਉਹ ਅਸੀਂ ਹਿੰਦੂ ਦੇ ਗੁਲਾਮ ਹੈ। ਜਿਹੜੇ ਅਸੀਂ ਪਾਕਿਸਤਾਨ ਦੇ ਵਿੱਚ ਹੈ, ਉਹ ਅਸੀਂ ਮੁਸਲਮਾਨ ਦੇ ਗੁਲਾਮ ਹੈ। ਕਿ ਹਿੰਦੂਆਂ ਨੂੰ ਤੇ ਮੁਸਲਮਾਨਾਂ ਨੂੰ 47 ਦੇ ਵਿੱਚ ਆਜ਼ਾਦੀ ਦਵਾਤੀ ਤੇ ਆਪ ਗੁਲਾਮੀ ਹਾਸਲ ਕਰ ਲਈ। 1947 ਦੇ ਵਿੱਚ ਜਿਹੜੇ ਸਾਨੂੰ ਕਹਿੰਦੇ ਆ ਆਜ਼ਾਦੀ ਮਿਲ ਗਈ ਹੈ, ਉਹਦੇ ਵਿੱਚ ਸਿੱਖਾਂ ਨੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਕੀਤੀਆਂ। ਪਰ ਮੈਨੂੰ ਪਤਾ ਨਹੀਂ ਕਿ ਜੇ ਸਿੱਖ ਹਿੰਦੂਆਂ ਨੂੰ ਤੇ ਮੁਸਲਮਾਨਾਂ ਨੂੰ ਆਜ਼ਾਦੀ ਦਵਾ ਸਕਦੇ ਹੈ, ਤੇ ਜਦੋਂ ਸਵਾਲ ਸਿੱਖਾਂ ਦੀ ਆਜ਼ਾਦੀ ਦਾ ਹੁੰਦਾ ਹੈ, ਉਦੋਂ ਫੇਰ ਵੋਟ ਹੀ ਨਹੀਂ ਪਾਉਂਦੇ। ਹੁਣ ਦੇਖੋ, ਇਸ ਸਾਲ 40 ਸਾਲ ਹੋ ਗਏ ਹੈ ਘੱਲੂਘਾਰਾ, ਜਦੋਂ ਸਾਡੀ ਨਸਲਕੁਸ਼ੀ ਕਰਤੀ ਹਿੰਦ ਹਕੂਮਤ ਨੇ, ਇੰਦਰਾ ਗਾਂਧੀ ਤੇ ਕਾਂਗਰਸ ਨੇ, ਤੇ ਬੀਜੇਪੀ ਦੇ ਆਗੂ ਵਾਜਪਾਈ ਨੇ ਕਿਹਾ ਕਿ ਇੰਦਰਾ ਗਾਂਧੀ ਸਾਡੀ ਦੁਰਗਾ ਮਾਤਾ ਹੈ, ਤੇ ਅਡਵਾਨੀ ਨੇ ਕਿਹਾ ਕਿ ਇਹ 6 ਮਹੀਨੇ ਪਹਿਲਾਂ ਹੋਣਾ ਚਾਹੀਦਾ ਸੀ। ਹੁਣ 6 ਜੂਨ ਨੂੰ ਘੱਲੂਘਾਰਾ ਦਿਵਸ ਅਸੀਂ ਮਨਾਉਂਦੇ ਹਾਂ, ਪਰ 4 ਜੂਨ ਨੂੰ ਜਿੱਦਣ ਵੋਟਾਂ ਪਈਆਂ, ਸਿੱਖਾਂ ਨੇ ਕਾਂਗਰਸ ਨੂੰ ਵੋਟਾਂ ਪਾਤੀਆਂ। ਸੱਤ ਮੈਂਬਰ ਕਾਂਗਰਸ ਦੇ ਸਿੱਖ ਕੌਮ ਨੇ ਪਾਰਲੀਮੈਂਟ ਦੇ ਵਿੱਚ ਭੇਜਤੇ, ਤੇ ਸਾਡੀ ਪਾਰਟੀ ਵੀ ਖੜ੍ਹੀ ਸੀ ਸਾਰੀਆਂ ਸੀਟਾਂ ਤੇ ਸਿਵਾਏ ਤਰਨ ਤਾਰਨ ਤੋਂ, ਤੇ ਸਾਡੀ ਪਾਰਟੀ ਨੂੰ ਠਿੱਸ ਕਰਤਾ। ਸੋ ਮੈਨੂੰ ਅਜੇ ਤੱਕ ਸਮਝ ਨਹੀਂ ਆਈ ਕਿ ਸਿੱਖ ਕੌਮ ਦਾ ਕਿਹੜੇ ਵੇਲੇ ਰੌਂ ਆਪਣੀ ਆਜ਼ਾਦੀ ਵੱਲ ਆਊਗਾ। ਕਿਉਂ ਕਰਕੇ ਅੱਜ ਜਿਹੜੇ ਅਸੀਂ ਜਿਉਂਦੇ ਹਾਂ, ਜਿਹੜੇ ਹਿੰਦੂਆਂ 'ਚ ਹੈ, ਇੰਡੀਆ 'ਚ ਹੈ, ਉਹ ਅਸੀਂ ਹਿੰਦੂ ਦੇ ਗੁਲਾਮ ਹੈ। ਜਿਹੜੇ ਅਸੀਂ ਪਾਕਿਸਤਾਨ ਦੇ ਵਿੱਚ ਹੈ, ਉਹ ਅਸੀਂ ਮੁਸਲਮਾਨ ਦੇ ਗੁਲਾਮ ਹੈ। ਤਾਂ ਫੇਰ ਜੇ ਇੰਨੀ ਸਮਝ ਹੀ ਨਹੀਂ ਕਿ ਹਿੰਦੂਆਂ ਨੂੰ ਤੇ ਮੁਸਲਮਾਨਾਂ ਨੂੰ 47 ਦੇ ਵਿੱਚ ਆਜ਼ਾਦੀ ਦਵਾਤੀ ਤੇ ਆਪ ਗੁਲਾਮੀ ਹਾਸਲ ਕਰ ਲਈ, ਫਿਰ ਰੱਬ ਹੀ ਜਾਣਦਾ ਸਿੱਖ ਕੌਮ ਕਦੋਂ ਆਪਣੀ ਆਜ਼ਾਦੀ ਦੀ ਗੱਲ ਦੇ ਉੱਤੇ ਉਤਰੂਗੀ। ਮੈਨੂੰ ਇੰਨੇ ਸਾਲ ਮੈਂ ਜਦੋਜਹਿਦ ਕੀਤੀ ਹੈ, 40 ਸਾਲ, ਪਰ ਅਜੇ ਤੱਕ ਮੈਂ ਸਿੱਖ ਕੌਮ ਨੂੰ ਸਮਝ ਨਹੀਂ ਸਕਿਆ ਤੇ ਸ਼ਾਇਦ ਮਰਦੇ ਸਮੇਂ ਤੱਕ ਵੀ ਮੈਂ ਸਿੱਖ ਕੌਮ ਦੇ ਬਾਰੇ ਅਗਿਆਨੀ ਹੀ ਰਹੂੰਗਾ। ਮੈਨੂੰ ਸਮਝ ਨਹੀਂ ਆਈ ਸਾਡੀ ਕੌਮ ਦੀ। ਹਿੰਦੂਆਂ ਤੇ ਮੁਸਲਮਾਨਾਂ ਨੂੰ ਆਜ਼ਾਦੀ ਦਵਾਤੀ, ਪਰ ਜਦੋਂ ਅਸੀਂ ਆਜ਼ਾਦੀ ਮੰਗਦੇ ਹਾਂ, ਫਿਰ ਕਾਂਗਰਸ ਨੂੰ ਵੋਟ ਪਾ ਦਿੰਦੇ ਆ ਜਾਂ ਬੀਜੇਪੀ ਜਾਂ ਆਮ ਪਾਰਟੀ ਨੂੰ। ਹੋਰ ਦੱਸੋ। ਔਰ ਹੁਣ ਬੰਗਲਾਦੇਸ਼ ਦੇ ਵਿੱਚ ਆਰਐਸਐਸ ਨੇ ਕਿਹਾ ਹਿੰਦੂਆਂ ਨੂੰ ਟਾਰਗੇਟ ਕਿਲਿੰਗ ਹੋ ਰਹੀ ਹੈ, ਮੰਦਰਾਂ ਨੂੰ ਸਾੜਿਆ ਜਾ ਰਿਹਾ ਹੈ। ਸਾਨੂੰ ਇਹ ਗੱਲ ਚੰਗੀ ਨਹੀਂ ਲੱਗਦੀ, ਪਰ ਆਰਐਸਐਸ ਕਦੇ ਵੀ ਗੱਲ ਨਹੀਂ ਕਰਦੀ, ਨਾ ਟ੍ਰਿਬਿਊਨ ਜਾਂ ਪ੍ਰੈਸ, ਕਿ ਮੋਦੀ ਤੇ ਬੀਜੇਪੀ ਤੇ ਆਰਐਸਐਸ ਦੀ ਪਾਲਿਸੀ ਹੈ ਕਿ ਜਿਹੜੇ ਸਿੱਖ ਆਜ਼ਾਦੀ ਮੰਗਦੇ ਹੈ, ਬੇਸ਼ੱਕ ਇੱਥੇ ਹਿੰਦੁਸਤਾਨ 'ਚ ਹੋਣ, ਬੇਸ਼ੱਕ ਬਾਹਰ ਦੇ ਮੁਲਕਾਂ 'ਚ ਹੋਣ, ਉਹਨਾਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਵੇ। ਇਸ ਪਾਲਿਸੀ ਦੇ ਮਤਹਿਤ ਕੈਨੇਡਾ ਦੇ ਵਿੱਚ ਨਿੱਜਰ ਨੂੰ, ਮਲਿਕ ਨੂੰ, ਸਰਦੂਲ ਸਿੰਘ ਨੂੰ, ਬਰਤਾਨੀਆ ਦੇ ਵਿੱਚ ਖੰਡੇ ਨੂੰ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਰੋਡੇ ਨੂੰ ਕਤਲ ਕੀਤਾ ਗਿਆ ਹੈ, ਅਸੈਸੀਨੇਟ ਕੀਤਾ ਗਿਆ ਹੈ। ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕਰਤਾ ਹੈ ਔਰ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਕਰ ਦਿੱਤਾ ਹੈ। ਇਹਦੇ ਬਾਰੇ ਕੋਈ ਗੱਲ ਨਹੀਂ ਕਰਦਾ ਕਾਂਗਰਸ ਦੀ। ਜੇ ਵਾਜਪਾਈ ਨੇ ਕਿਹਾ ਸੀ ਬਲੂ ਸਟਾਰ ਇੰਦਰਾ ਗਾਂਧੀ ਦਾ, ਇੰਦਰਾ ਗਾਂਧੀ ਦੁਰਗਾ ਮਾਤਾ ਹੈ। ਅਡਵਾਨੀ ਨੇ ਕਿਹਾ ਕਿ ਇਹ 6 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀ। ਹੁਣ ਜਿਹੜੀ ਪਾਲਿਸੀ ਹੈ ਬੀਜੇਪੀ ਆਰਐਸਐਸ ਦੀ, ਜਿਹੜੇ ਸਿੱਖਾਂ ਨੂੰ ਬਾਹਰ ਤੇ ਅੰਦਰ ਕਤਲ ਕਰ ਰਹੀ ਹੈ, ਅਸੈਸੀਨੇਟ ਕਰ ਰਹੀ ਹੈ, ਉਹਦੇ ਬਾਰੇ ਕਾਂਗਰਸ ਚੁੱਪ ਹੈ। ਕਿਉਂ ਕਰਕੇ ਹਿੰਦੂ ਸਮਝਦਾ ਹੈ ਕਿ ਜਿਹੜੀ ਵੀ ਸਰਕਾਰ ਦਿੱਲੀ ਦੇ ਵਿੱਚ ਹੁੰਦੀ ਹੈ, ਉਹ ਹਿੰਦੂ ਖਿਆਲਾਤ ਦੀ ਤਰਜਮਾਨੀ ਕਰਦੀ ਹੈ। ਜੇ ਤਰਜਮਾਨੀ ਕਰਦੀ ਹੈ, ਕਾਂਗਰਸ ਨੇ ਵੀ ਨਹੀਂ ਖੰਡਨ ਕੀਤਾ ਕਿ ਸਿੱਖਾਂ ਨੂੰ ਬਾਹਰ ਤੇ ਅੰਦਰ ਮਾਰਿਆ ਜਾਂਦਾ ਹੈ। ਜਦੋਂ ਮੈਂ ਪਾਰਲੀਮੈਂਟ ਸੀਗਾ, ਮੈਂ ਸੋਨੀਆ ਗਾਂਧੀ ਨੂੰ ਜਾ ਕੇ ਮਿਲਿਆ। ਮੈਂ ਕਿਹਾ, ਇਹ ਤੁਸੀਂ ਵਿਰੋਧੀ ਧਿਰੋਂ ਬੋਲੋ, ਪਰ ਇੱਕ ਸਿਆਣੇ ਕਾਂਗਰਸੀ ਨੇ ਮੈਨੂੰ ਲਾਂਭੇ ਲੈ ਗਿਆ ਔਰ ਉਹ ਕਹਿੰਦਾ, ਮਾਨ ਸਾਹਿਬ, ਤੁਸੀਂ ਮੱਥਾ ਨਾ ਮਾਰੋ, ਇਹ ਜਿਹੜੇ ਸਿੱਖਾਂ ਦੇ ਕਤਲ ਹੋ ਰਹੇ ਹੈ ਬੀਜੇਪੀ ਆਰਐਸਐਸ ਵੱਲੋਂ, ਇਹ ਸਾਡੇ ਇੰਡੀਆ ਦੀ ਕੌਮੀ ਪਾਲਿਸੀ ਹੈ। ਪਰ ਜੇ ਹੁਣ ਸਿੱਖ ਸਮਝੀ ਨਾ, ਤਾਂ ਹੁਣ ਤਾਂ ਅਸੀਂ ਤਾਂ ਬੋਲੀ ਜਾਣਾ ਹੈ। ਦਲ ਖਾਲਸਾ ਨੇ ਬੋਲੀ ਜਾਣਾ, ਅਸੀਂ ਬੋਲੀ ਜਾਣਾ, ਅਖੀਰ ਤੱਕ ਬੋਲੀ ਜਾਵਾਂਗੇ। ਪਰ ਕਦੋਂ ਸਾਡੀ ਸਿੱਖ ਕੌਮ ਨੂੰ ਸਮਝ ਆਊਗੀ, ਇਹ ਮੈਨੂੰ ਨਹੀਂ ਪਤਾ। ਮੈਂ ਗੁੱਸੇ ਵੀ ਹੈ, ਨਿਰਾਸ਼ ਵੀ ਹੈ। ਮੈਂ ਮਾਝੇ ਦਾ ਐਮਪੀ ਰਿਹਾ। ਜਦੋਂ ਮੈਂ ਐਮਪੀ ਸੀ, ਇੱਥੇ ਹਰੇਕ ਘਰ ਦੇ ਵਿੱਚ ਖੋਤਾ ਹੁੰਦਾ ਸੀਗਾ। ਬੇਸ਼ੱਕ ਅਮੀਰ ਜ਼ਿਮੀਂਦਾਰ ਸੀ, ਬੇਸ਼ੱਕ ਗਰੀਬ ਸੀ, ਉਹ ਆਪਣੀਆਂ ਚੀਜ਼ਾਂ ਘੋੜੇ ਖੋਤੇ ਦੇ ਉੱਤੇ ਢੋਂਦਾ ਸੀ। ਆਪਾਂ ਕਹਿੰਦੇ ਆ ਖੋਤਾ ਬੇਵਕੂਫ ਹੁੰਦਾ ਹੈ, ਨਲਾਇਕ ਹੁੰਦਾ ਹੈ, ਪਰ ਐਡਾ ਸਿਆਣਾ ਜਾਨਵਰ ਮੈਂ ਨਹੀਂ ਦੇਖਿਆ। ਜੇ ਖੋਤਾ ਕਿਸੇ ਵੱਟ ਤੋਂ ਜਾਂਦਾ, ਠੇਡਾ ਖਾ ਕੇ ਡਿੱਗ ਜੇ, ਫਿਰ ਉਹ ਵੱਟ ਦੇ ਰਾਹ ਅੱਗੇ ਨਹੀਂ ਪੈਂਦਾ। ਹੁਣ ਜੇ ਖੋਤਾ ਜਿੱਥੇ ਵੱਟ ਤੇ ਡਿੱਗ ਜੇ, ਉਹ ਰਾਹ ਤੇ ਨਹੀਂ ਪੈਂਦਾ, ਫਿਰ ਪਤਾ ਨਹੀਂ ਸਿੱਖ ਕੌਮ ਕਦੋਂ ਰਾਹ ਦੇ ਉੱਤੇ ਪਊਗੀ ਤੇ ਕਦੋਂ ਖੋਤੇ ਵਰਗਣ ਸਿਆਣਪ ਕਰੂਗੀ।